ਚਲੋ ਅੱਜ ਆਪਾਂ ਬਣਾਉਂਦੇ ਹਾਂ ਦਹੀਂ ਪਾਪੜੀ ਚਾਟ। ਤੇ ਚਲੋ ਰੈਸਪੀ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਪਾਪੜੀ ਬਣਾਉਣ ਵਾਸਤੇ ਪਹਿਲਾਂ ਆਪਾਂ ਇੱਕ ਕਟੋਰੀ ਤੋਂ ਥੋੜਾ ਜਿਹਾ ਘੱਟ ਮੈਦਾ ਲਿਆ। ਤੁਸੀਂ ਕਟੋਰੀ ਫੁੱਲ ਵੀ ਲੈ ਸਕਦੇ ਹੋ ਤੇ ਇੱਕ ਕਟੋਰੀ ਤੋਂ ਘੱਟ ਮੈਦਾ ਲਿਆ। ਤੇ ਇਹਦੇ ਵਿੱਚ ਆਪਾਂ ਹੁਣ ਪਾਉਂਦੇ ਆ ਤਿੰਨ ਚਮਚੇ ਸੂਜੀ। ਜਦੋਂ ਆਪਾਂ ਤਿੰਨ ਚਮਚੇ ਸੂਜੀ ਲੈ ਲੈਣੇ ਨਾ, ਤੇ ਫਿਰ ਆਪਣੀ ਜਿਹੜੀ ਕਟੋਰੀ ਫੁੱਲ ਹੋ ਜਾਣੀ ਹੈ। ਤੇ ਹੋ ਗਏ ਦੋ ਚਮਚੇ ਤੇ ਇਹ ਹੋ ਗਏ ਤਿੰਨ ਚਮਚੇ। ਤੇ ਇਹਨੂੰ ਆਪਾਂ ਕਿਸੇ ਵੀ ਬਰਤਨ ਵਿੱਚ ਪਾ ਲੈਂਦੇ ਆ। ਤੇ ਇਹਦੇ ਵਿੱਚ ਆਪਾਂ ਹੁਣ ਅਜਵਾਇਣ ਪਾਉਂਦੇ ਆ। ਥੋੜੀ ਜਿਹੀ ਆਪਾਂ ਅੱਧੇ ਚਮਚੇ ਨਾਲ ਘੱਟ ਅਜਵਾਇਣ ਲਈਏ। ਹੁਣ ਆਪਾਂ ਹੱਥਾਂ ਤੇ ਮਲ ਕੇ ਫੇਰ ਪਾਵਾਂਗੇ। ਚਲੋ ਜੀ, ਤੇ ਹੁਣ ਇਹਦੇ ਵਿੱਚ ਆਪਾਂ ਪਾਉਣਾ ਥੋੜਾ ਜਿਹਾ ਲੂਣ। ਥੋੜਾ ਜਿਹਾ ਲੂਣ ਪਾ ਦਿੰਨੇ ਆ ਤੇ ਇਹਨਾਂ ਨੂੰ ਆਪਾਂ ਮਿਲਾ ਦਿੰਨੇ ਆ। ਹੁਣ ਆਪਾਂ ਇਹਨੂੰ ਖਸਤਾ ਬਣਾਉਣ ਵਾਸਤੇ ਇਹਦੇ ਵਿੱਚ ਆਪਾਂ ਦੇਸੀ ਘਿਓ ਪਾ ਲਾਂਗੇ ਜਾਂ ਡਾਲਡਾ ਪਾ ਲਾਂਗੇ ਜਾਂ ਰਿਫਾਈਂਡ ਪਾ ਦਾਂਗੇ। ਤੇ ਇਹਦੇ ਵਿੱਚ ਤਕਰੀਬਨ ਇੱਕ ਦੋ ਚਮਚੇ ਆਪਾਂ ਦੇਸੀ ਘਿਓ ਪਾ ਦਿੰਨੇ ਆ। ਇੱਕ ਚਮਚਾ ਹੋ ਗਿਆ ਤੇ ਇਹ ਹੋ ਗਏ ਦੋ ਚਮਚੇ। ਹੁਣ ਆਪਾਂ ਇਹਨੂੰ ਮਿਕਸ ਕਰਨਾ ਹੈ। ਤੁਸੀਂ ਜਿਹੜਾ ਘਿਓ ਮੈਲਟ ਕਰਕੇ ਵੀ ਪਾ ਸਕਦੇ ਹੋ। ਇਹਨੂੰ ਪਹਿਲਾਂ ਆਪਾਂ ਮਿਕਸ ਕਰਨਾ ਚੰਗੀ ਤਰ੍ਹਾਂ। ਤੇ ਮੋਇਨ ਵਾਸਤੇ ਆਪਾਂ ਇਹਦੇ ਵਿੱਚ ਘਿਓ ਕਿੰਨਾ ਕੁ ਪਾਉਣਾ ਹੁੰਦਾ ਤੇ ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਚੰਗੀ ਤਰ੍ਹਾਂ ਆਪਾਂ ਘਿਓ ਨੂੰ ਇਹਨਾਂ ਵਿੱਚ ਮੈਦੇ 'ਚ ਮਿਲਾ ਦਿੱਤਾ। ਤੇ ਮੋਇਨ ਸਾਡਾ ਇੰਨਾ ਕੁ ਹੋਣਾ ਚਾਹੀਦਾ ਕਿ ਆਪਾਂ ਮੈਦੇ ਨੂੰ ਇੱਦਾਂ ਫੜ ਕੇ ਇੱਕ ਮੁੱਠੀ ਬਣਾ ਲਈਏ ਤੇ ਇਹ ਮੁੱਠੀ ਬਣਨੀ ਚਾਹੀਦੀ ਹੈ। ਜੇ ਇੱਦਾਂ ਨਹੀਂ ਬਣਦੀ ਤੇ ਤੁਸੀਂ ਥੋੜਾ ਜਿਹਾ ਘਿਓ ਫਿਰ ਪਾ ਸਕਦੇ ਹੋ। ਤੇ ਇਹਦੇ ਵਿੱਚ ਹੁਣ ਆਪਾਂ ਰੂਮ ਟੈਂਪਰੇਚਰ ਵਾਲਾ ਪਾਣੀ ਲੈਣਾ, ਇਹ ਨਹੀਂ ਠੰਡਾ ਜਾਂ ਗਰਮ ਨਹੀਂ ਲੈਣਾ। ਤੇ ਇਹ ਪਾਣੀ ਪਾ ਕੇ ਆਪਾਂ ਇਹਨੂੰ ਜਿੱਦਾਂ ਆਪਾਂ ਸਿੰਪਲ ਆਟਾ ਗੁੰਨਦੇ ਨਾ, ਉਸੇ ਤਰ੍ਹਾਂ ਹੀ ਆਪਾਂ ਇਹਦਾ ਆਟਾ ਹੀ ਇੱਕ ਗੁੰਨਣਾ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਦੇ ਵਿੱਚ ਪਾਣੀ ਪਾਉਂਦੇ ਜਾਣਾ ਤੇ ਇਹਨੂੰ ਇੱਕ ਆਪਾਂ ਡੋ ਵਾਂਗ ਗੁੰਨ ਲੈਣਾ, ਨਾ ਬਹੁਤ ਜ਼ਿਆਦਾ ਢਿੱਲਾ ਹੋਵੇ ਤੇ ਨਾ ਬਹੁਤ ਜ਼ਿਆਦਾ ਸਖਤ ਹੀ ਹੋਵੇ। ਤੇ ਡੋ ਵੀ ਜਿਹੜਾ ਆਪਣਾ ਲਗਭਗ ਤਿਆਰ ਹੋ ਗਿਆ। ਇਹ ਨਾ ਬਹੁਤਾ ਸਖਤ ਹੈ ਤੇ ਨਾ ਹੀ ਬਹੁਤਾ ਢਿੱਲਾ। ਹੁਣ ਆਪਾਂ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਲਈ ਗਿੱਲੇ ਕੱਪੜੇ ਨਾਲ ਢੱਕ ਕੇ ਰੱਖ ਦਾਂਗੇ ਤਾਂ ਜੋ ਇਹ ਆਟਾ ਸੈੱਟ ਹੋ ਜੇ, ਜਿਹੜੀ ਇਹਦੇ ਵਿੱਚ ਸੂਜੀ ਉਹ ਵੀ ਫੁੱਲ ਜਾਵੇ। ਆਪਾਂ ਡੋ ਨੂੰ ਪੰਦਰਾਂ ਤੋਂ ਵੀਹ ਮਿੰਟ ਰੱਖਿਆ ਸੀ ਤੇ ਜਿਹੜਾ ਆਪਣਾ ਆਟਾ ਬਿਲਕੁਲ ਸਹੀ ਹੈ। ਤੇ ਹੁਣ ਇਹਨੂੰ ਆਪਾਂ ਵੇਲਦੇ ਹਾਂ।
ਜਿੱਦਾਂ ਆਪਾਂ ਆਮ ਰੋਟੀ ਵੇਲੀ ਦੀ ਹੈ, ਬਸ ਉਸੇ ਤਰ੍ਹਾਂ ਹੀ ਆਪਾਂ ਰੋਟੀ ਵਾਂਗ ਇਹਨੂੰ ਵੇਲਣਾ। ਆਪਾਂ ਇਹਨੂੰ ਹੁਣ ਵੇਲਦੇ ਹਾਂ। ਆਪਾਂ ਲੈ ਲਿਆ ਚਕਲਾ, ਇਹਦੇ ਉੱਪਰ ਥੋੜਾ ਆਟਾ ਲਗਾ ਲਓ ਜਾਂ ਥੋੜਾ ਜਿਹਾ ਤੇਲ ਲਗਾ ਦਿਓ ਜੇ ਜ਼ਿਆਦਾ ਚਿਪਕਦਾ ਤੇ। ਜਿੰਨੀ ਕੁ ਰੋਟੀ ਪਤਲੀ ਹੁੰਦੀ, ਓਨਾ ਕੁ ਪਤਲਾ ਆਪਾਂ ਇਹਨੂੰ ਵੇਲਣਾ, ਕਿਨਾਰਿਆਂ ਤੇ ਰੱਖ ਕੇ ਵੇਲਣਾ, ਫਿਰ ਇੱਕੋ ਵਰਗੀ ਜਿਹੜੀ ਰੋਟੀ ਆਪਣੀ ਹੋ ਜਾਊਗੀ। ਉਹ ਤਾਂ ਜ਼ਰੂਰੀ ਵੀ ਨਹੀਂਗਾ, ਕਿਉਂਕਿ ਆਪਾਂ ਇਹਨੂੰ ਬਾਅਦ ਚ ਆਪਾਂ ਜਿੰਨੀ ਕੁ ਆਪਾਂ ਪਾਪੜੀ ਲੈਣੀ ਹੈ, ਜਿੱਡਾ ਕੁ ਸਾਈਜ਼ ਹੋਣਾ ਚਾਹੀਦਾ, ਓਡੇ ਸਾਈਜ਼ ਦੀ ਆਪਾਂ ਵਿੱਚੋਂ ਕੱਟ ਲੈਣਾ। ਦੇਖੋ ਤਾਂ ਮੈਂ ਤੇ ਕੋਈ ਇਹਦੇ ਉੱਪਰ ਧੂੜਾ ਜਾਂ ਆਟਾ ਨਹੀਂ ਲਗਾਇਆ, ਨਾ ਕੋਈ ਤੇਲ ਲਗਾਇਆ। ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਆਪਣੀ ਰੋਟੀ ਵੇਲੀ ਗਈ ਹੈ। ਇੰਨੀ ਪਤਲੀ ਹੋਣੀ ਚਾਹੀਦੀ ਹੈ। ਜੇ ਥੋੜੀ ਜਿਹੀ ਮੋਟੀ ਰਹਿ ਗਈ ਤੇ ਪਾਪੜੀਆਂ ਨਹੀਂ ਸੋਹਣੀਆਂ ਨਹੀਂ ਬਣਨੀਆਂ, ਖਸਤਾ ਨਹੀਂ ਬਣਨੀਆਂ ਇੰਨੀਆਂ। ਤੇ ਦੂਜੇ ਪਾਸੇ ਆਪਾਂ ਤੇਲ ਵੀ ਰੱਖਿਆ ਹੈ ਗਰਮ ਹੋਣ ਵਾਸਤੇ। ਇੰਨੀ ਕੁ ਪਤਲੀ ਕੀਤੀ ਹੈ, ਜਿੰਨੀ ਕੁ ਰੋਟੀ ਹੁੰਦੀ ਇੰਨੀ ਕੁ ਪਤਲੀ ਰੱਖੀ ਹੈ। ਹੁਣ ਆਪਾਂ ਇਹਦੇ ਵਿੱਚ ਇਦਾਂ ਛੇਦ ਕੱਢ ਲਾਂਗੇ ਫੋਕ ਦੇ ਨਾਲ। ਇਹਦੇ ਨਾਲ ਕੀ ਹੋਏਗਾ, ਜਿਹੜੀ ਪਾਪੜੀ ਫੁੱਲੇਗੀ ਨਹੀਂ। ਥੋੜ੍ਹੇ ਥੋੜ੍ਹੇ ਆਪਾਂ ਇਹਦੇ 'ਚ ਛੇਕ ਮਾਰ ਦਿੰਦੇ ਇੱਦਾਂ। ਚਲੋ ਜੀ, ਤੁਹਾਡੇ ਘਰ ਕੋਈ ਵੀ ਕਟਰ ਹੋਏਗਾ, ਕੁਕੀ ਕਟਰ ਹੋ ਸਕਦਾ, ਜਿੱਦਾਂ ਕੋਈ ਵੀ ਢੱਕਣ ਹੋ ਸਕਦਾ ਬੋਤਲ ਦਾ। ਮੈਂ ਢੱਕਣ ਲੈ ਲਿਆ, ਇਹਦੇ ਨਾਲ ਹੀ ਆਪਾਂ ਇਹਨਾਂ ਨੂੰ ਕੱਢ ਲਾਂਗੇ। ਤੇ ਜਿਹੜਾ ਆਪਾਂ ਐਕਸਟਰਾ ਆਟਾ ਹੋਏਗਾ, ਉਹ ਆਪਾਂ ਫਿਰ ਤੋਂ ਕੱਢ ਕੇ ਤੇ ਦੁਬਾਰਾ ਫੇਰ ਉਹਨਾਂ ਦੀਆਂ ਆਪਾਂ ਫੇਰ ਇਦਾਂ ਹੀ ਵੇਲ ਲਾਂਗੇ। ਥੋੜਾ ਤਿੱਖਾ ਨਹੀਂ ਨਾ, ਜੇ ਤਿੱਖਾ ਹੋਵੇ ਤਾਂ ਫਿਰ ਮਿੰਟੋ ਮਿੰਟ ਨਿਕਲ ਜਾਂਦੀਆਂ। ਇਸ ਨੂੰ ਆਪਾਂ ਫੇਰ ਵੇਲ ਲਾਂਗੇ।
ਇਹ ਆਪਾਂ ਇੰਨੀਆਂ ਤਿਆਰ ਕਰ ਲਈਆਂ ਤੇ ਇਹਨਾਂ ਨੂੰ ਆਪਾਂ ਹੁਣ ਤਲਦੇ ਹਾਂ। ਇੱਧਰ ਤੇਲ ਵੀ ਗਰਮ ਹੋ ਚੁੱਕਾ, ਚੈੱਕ ਕਰ ਲੈਂਦੇ, ਕਿਉਂਕਿ ਇਹ ਜਿਹੜਾ ਤੇਲ ਹੈ ਨਾ ਤਾਂ ਸਾਨੂੰ ਜ਼ਿਆਦਾ ਗਰਮ ਚਾਹੀਦਾ ਤੇ ਨਾ ਹੀ ਠੰਡਾ ਚਾਹੀਦਾ। ਤੇ ਤੇਲ ਜਿਹੜਾ ਗਰਮ ਹੋ ਚੁੱਕਿਆ, ਇਹਦੇ ਵਿੱਚ ਹੁਣ ਆਪਾਂ ਪਾਪੜੀ ਬਣਾਉਂਦੇ ਆ। ਇੱਕ ਇੱਕ ਕਰਕੇ ਪੀਸ ਪਾ ਦਿੰਨੇ ਆ। ਗੈਸ ਦੀ ਫਲੇਮ ਜਿਹੜੀ ਮੈਂ ਹੁਣ ਮੀਡੀਅਮ ਹਾਈ ਕਰ ਦਿੱਤੀ ਹੈ ਤੇ ਨਾਲ ਦੀ ਨਾਲ ਇਹਨਾਂ ਦੀ ਸਾਈਡ ਵੀ ਚੇਂਜ ਕਰਦੇ ਜਾਣਾ ਹੈ ਤੇ ਉਦੋਂ ਤੱਕ ਫਰਾਈ ਕਰਾਂਗੇ ਜਦੋਂ ਤੱਕ ਇਹਦਾ ਜਿਹੜਾ ਕਲਰ ਹੈ ਸੁਨਹਿਰੀ ਗੋਲਡਨ ਨਹੀਂ ਹੋ ਜਾਂਦਾ। ਥੋੜਾ ਜਿਹਾ ਟਾਈਮ ਲੱਗਣਾ ਇਹਨੂੰ, ਕਿਉਂਕਿ ਆਪਾਂ ਘੱਟ ਗੈਸ ਤੇ ਜੋ ਇਹਨੂੰ ਬਣਾ ਰਹੇ ਹਾਂ, ਉਹਨੂੰ ਟਾਈਮ ਲੱਗਣਾ ਥੋੜਾ ਜਿਹਾ। ਇਦਾਂ ਇਹਨੂੰ ਹਿਲਾਉਂਦੇ ਰਹਿਣਾ, ਇਹ ਨਹੀਂ ਕਿ ਇੱਕ ਪਾਸਿਓਂ ਜ਼ਿਆਦਾ ਜਿਹੜੀਆਂ ਬਰਾਊਨ ਹੋ ਜਾਣ। ਇਦਾਂ ਆਪਾਂ ਹਿਲਾਉਂਦੇ ਹੋਏ ਇਹਨਾਂ ਨੂੰ ਫਰਾਈ ਕਰਨਾ, ਕਿਉਂਕਿ ਜੇਕਰ ਆਪਾਂ ਇਹਦੀ ਗੈਸ ਦੀ ਫਲੇਮ ਜ਼ਿਆਦਾ ਕਰ ਦਾਂਗੇ ਨਾ ਤੇ ਅੰਦਰੋਂ ਇਹ ਕੱਚੀਆਂ ਰਹਿ ਜਾਣਗੀਆਂ। ਬਾਹਰੋਂ ਇਹਨਾਂ ਦਾ ਕਲਰ ਜਿਹੜਾ ਡਾਰਕ ਹੋ ਜਾਏਗਾ ਤੇ ਅੰਦਰੋਂ ਇਹ ਕੱਚੀਆਂ ਰਹਿਣਗੀਆਂ। ਇਸ ਕਰਕੇ ਆਪਾਂ ਫਲੇਮ ਨੂੰ ਘੱਟ ਵੱਧ ਕਰਦੇ ਹੋਏ ਇਹਨੂੰ ਤਲਣਾ ਆ। ਇਹਨਾਂ ਥੋੜਾ ਥੋੜਾ ਕਲਰ ਜਿਹੜਾ ਸੁਨਹਿਰੀ ਜਿਹਾ ਹੋਣ ਲੱਗ ਪਿਆ। ਤੇ ਲਗਭਗ ਇਹਨਾਂ ਦਾ ਕਲਰ ਕਾਫੀ ਗੋਲਡਨ ਹੋ ਚੁੱਕਾ ਹੈ। ਇਹਨਾਂ ਨੂੰ ਆਪਾਂ ਹੁਣ ਪਲੇਟ ਵਿੱਚ ਕੱਢ ਲੈਂਦੇ ਹਾਂ। ਹਾਂਜੀ, ਆਪਣੀਆਂ ਜਿਹੜੀਆਂ ਪਾਪੜੀਆਂ ਆਪਾਂ ਤਲ ਲਈਆਂ, ਬਹੁਤ ਹੀ ਸੋਹਣੀਆਂ ਬਣੀਆਂ ਤੇ ਕੁਰਕਰੀਆਂ ਬਣੀਆਂ, ਦੇਖੋ ਖਸਤਾ ਬਣੀਆਂ। ਤੇ ਇਹਨਾਂ ਨੂੰ ਆਪਾਂ ਹੁਣ ਠੰਡਾ ਹੋਣ ਦਿੰਨੇ ਆ, ਫਿਰ ਇਹਦੀ ਆਪਾਂ ਚਾਟ ਬਣਾਵਾਂਗੇ। ਜਿੰਨੇ ਚਿਰ ਤੱਕ ਆਪਣੀ ਪਾਪੜੀ ਠੰਡੀ ਹੁੰਦੀ ਹੈ ਤੇ ਆਪਾਂ ਜਿਹੜਾ ਦਹੀਂ ਰੈਡੀ ਕਰ ਲੈਂਦੇ ਆ। ਆਪਾਂ ਇੱਕ ਕਟੋਰੀ ਤੇ ਥੋੜਾ ਜਿਹਾ ਘੱਟ ਦਹੀਂ ਲਿਆ। ਇਹਦੇ ਵਿੱਚ ਆਪਾਂ ਹੁਣ ਸਵਾਦ ਅਨੁਸਾਰ ਨਮਕ ਪਾਉਂਦੇ ਆ, ਕਿਉਂਕਿ ਨਮਕ ਆਪਾਂ ਪਾਪੜੀ ਵਿੱਚ ਵੀ ਪਾਇਆ ਸੀ ਤੇ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਆਪਣੇ ਹਿਸਾਬ ਨਾਲ ਪਾਵਾਂਗੇ। ਤੇ ਥੋੜੀ ਜਿਹੀ ਇਹਦੇ ਵਿੱਚ ਆਪਾਂ ਖੰਡ ਪਾ ਦਿੰਦੇ ਹਾਂ, ਅੱਧਾ ਚਮਚਾ ਖੰਡ ਪਾ ਦਿੰਦੇ ਹਾਂ। ਮਿਕਸ ਕਰ ਲੈਂਦੇ ਇਹਨੂੰ ਤੇ ਥੋੜਾ ਵਿੱਚ ਇਹਦੇ ਕਾਲਾ ਨਮਕ ਪਾ ਦਿੰਦੇ ਆ ਤੇ ਦਹੀਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ।
ਤੇ ਪਾਪੜੀਆਂ ਜਦੋਂ ਠੰਡੀਆਂ ਹੋਣਗੀਆਂ ਤਾਂ ਆਪਾਂ ਇਹਦੀ ਚਾਟ ਬਣਾਵਾਂਗੇ। ਜੀ ਆਪਾਂ ਹੁਣ ਪਾਪੜੀ ਚਾਟ ਬਣਾਉਣੀ ਤਿਆਰ ਕਰਦੇ ਹਾਂ। ਇਹਦੇ ਵਾਸਤੇ ਆਪਾਂ ਇਦਾਂ ਪਾਪੜੀਆਂ ਲਗਾ ਦਿੰਦੇ ਹਾਂ। ਬਾਕੀ ਤੁਸੀਂ ਆਪਣੇ ਅਕੋਰਡਿੰਗ ਜਿੱਦਾਂ ਵੀ ਛੋਟੀ ਵੱਡੀ ਪਲੇਟ 'ਚ ਰੱਖਣਾ ਚਾਹੁੰਦੇ ਹੋ, ਰੱਖ ਸਕਦੇ ਹੋ। ਹਾਂਜੀ, ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਤੁਸੀਂ ਵੀ ਘਰ ਆਪਣੇ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਜਿਹੜੀ ਪਾਪੜੀ ਚਾਟ ਕਿਸ ਤਰ੍ਹਾਂ ਦੀ ਬਣੀ ਹੈ। ਤੇ ਹੁਣ ਇਹਦੇ ਉੱਪਰ ਆਪਾਂ ਪਾਉਂਦੇ ਆ ਦਹੀਂ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇਹਦੇ ਉੱਪਰ ਹੁਣ ਆਪਾਂ ਆਲੂ ਪਾਉਂਦੇ ਆ। ਆਪਾਂ ਜਿਹੜੇ ਆਲੂ ਸੀਗੇ, ਉਹਨਾਂ ਨੂੰ ਉਬਾਲ ਕੇ ਛੋਟੇ ਛੋਟੇ ਪੀਸ ਵਿੱਚ ਕੱਟ ਕਰ ਲਿਆ। ਇਹਦੇ ਉੱਪਰ ਉੱਪਰ ਹੁਣ ਇਹਨਾਂ ਦੇ ਉੱਪਰ ਆਪਾਂ ਹੁਣ ਪਾ ਦਿੰਨੇ ਆ। ਉਬਾਲ ਕੇ ਠੰਡੇ ਕਰਕੇ ਤੇ ਫਿਰ ਆਪਾਂ ਇਹਦੇ ਉੱਪਰ ਇੱਦਾਂ ਆਲੂ ਪਾ ਦਿੰਦੇ ਆ। ਤੇ ਇਹਦੇ ਉੱਪਰ ਆਪਾਂ ਹੁਣ ਬਰੀਕ ਕੱਟਿਆ ਹੋਇਆ ਪਿਆਜ਼ ਪਾਉਂਦੇ ਆ। ਇਹਨਾਂ ਆਪਾਂ ਬਰੀਕ ਕੱਟ ਲਿਆ ਪਿਆਜ਼ ਨੂੰ, ਉਹ ਪਾ ਦਿੰਨੇ ਆ। ਤੇ ਥੋੜਾ ਜਿਹਾ ਇਹਦੇ ਉੱਪਰ ਆਪਾਂ ਹੁਣ ਕੱਟਿਆ ਹੋਇਆ ਟਮਾਟਰ ਪਾ ਦਿੰਨੇ ਆ। ਥੋੜੀ ਜਿਹੀ ਆਪਾਂ ਬਰੀਕ ਇਹਦੇ ਉੱਪਰ ਕੁੱਟੀ ਹੋਈ, ਤਾਜ਼ਾ ਕੁੱਟੀ ਹੋਈ ਕਾਲੀ ਮਿਰਚ ਦਾ ਪਾਊਡਰ ਪਾਉਂਦੇ ਆ। ਇਹ ਤਾਜ਼ਾ ਆਪਾਂ ਕੁੱਟ ਕੇ ਇਹਦੇ ਉੱਪਰ ਪਾ ਦਿੰਨੇ ਆ। ਤੇ ਭੁੰਨਿਆ ਹੋਇਆ ਜੀਰਾ ਪਾ ਦਿੰਨੇ ਆ। ਬਾਕੀ ਥੋੜੀ ਜਿਹੀ ਇਹਦੇ ਉੱਪਰ ਆਪਾਂ ਲਾਲ ਮਿਰਚ ਪਾ ਦਿੰਨੇ ਆ ਕੁੱਟੀ ਹੋਈ। ਜੇ ਤੁਸੀਂ ਹਰੀ ਵੀ ਪਾਉਣਾ ਚਾਹੁੰਦੇ ਹੋ ਤਾਂ ਹਰੀ ਵੀ ਪਾ ਸਕਦੇ ਹੋ, ਮੈਂ ਹਰੀ ਨਹੀਂ ਪਾਈ। ਤੇ ਲੂਣ ਆਪਾਂ ਦਹੀਂ ਵਿੱਚ ਵੀ ਪਾਇਆ ਸੀ, ਪਾਪੜੀ ਵਿੱਚ ਵੀ ਪਾਇਆ, ਇਸ ਕਰਕੇ ਲੂਣ ਤੁਸੀਂ ਆਪਣੇ ਅਕੋਰਡਿੰਗ ਹਿਸਾਬ ਨਾਲ ਪਾ ਸਕਦੇ ਹੋ। ਹੁਣ ਇਹਦੇ ਉੱਪਰ ਪਾ ਦਿੰਦੇ ਆਪਾਂ ਚਾਟ ਮਸਾਲਾ। ਥੋੜਾ ਜਿਹਾ ਚਾਟ ਮਸਾਲਾ ਪਾਵਾਂਗੇ ਕਿਉਂਕਿ ਇਹਦੇ ਵਿੱਚ ਵੀ ਲੂਣ ਹੁੰਦਾ ਹੈ। ਇਹਦੇ ਉੱਪਰ ਆਪਾਂ ਪਾਉਂਦੇ ਆ ਇਮਲੀ ਦੀ ਚਟਨੀ। ਇਹ ਮੇਰੇ ਕੋਲ ਇਮਲੀ ਦੀ ਚਟਨੀ ਪਹਿਲਾਂ ਦੀ ਬਣੀ ਹੋਈ ਪਈ ਸੀ, ਉਹ ਇਹਦੇ ਉੱਪਰ ਆਪਾਂ ਪਾ ਦਿੰਦੇ ਆ।
ਇਹ ਆਪਾਂ ਪਾ ਦਿੰਦੇ ਆ ਹਰੀ ਚਟਨੀ। ਹਰੀ ਚਟਨੀ ਆਪਾਂ ਪੁਦੀਨਾ ਲੈ ਕੇ ਉਹਦੇ ਵਿੱਚ ਥੋੜੇ ਜਿਹੇ ਆਪਾਂ ਧਨੀਏ ਦੇ ਪੱਤੇ ਪਾ ਲਏ ਸੀ ਤੇ ਲੂਣ ਮਿਰਚ ਪਾ ਕੇ ਤਾਂ ਆਪਾਂ ਹਰੀ ਪੁਦੀਨੇ ਦੀ ਚਟਨੀ ਤਿਆਰ ਕਰ ਲਈ ਹੈ। ਤੇ ਹੁਣ ਆਪਾਂ ਇਹਦੇ ਉੱਪਰ ਭੁਜੀਆ ਪਾ ਦਿੰਦੇ ਆ। ਭੁਜੀਆ ਸੇਮ ਹੈ, ਆਲੂ ਭੁਜੀਆ ਜਿਹਨੂੰ ਕਹਿੰਦੇ ਆ, ਉਹ ਪਾ ਦਿੰਦੇ ਆ। ਦੁਬਾਰਾ ਫਿਰ ਤੋਂ ਇਹਦੇ ਉੱਪਰ ਆਪਾਂ ਥੋੜੀ ਚਟਨੀ ਪਾ ਦਿੰਦੇ ਆ, ਥੋੜੇ ਜਿਹੇ ਪਿਆਜ਼ ਪਾ ਦਿੰਦੇ ਆ ਤੇ ਥੋੜਾ ਜਿਹਾ ਆਪਾਂ ਟਮਾਟਰ ਕੱਟਿਆ ਹੋਇਆ ਪਾ ਦਿੰਦੇ ਆ ਤੇ ਬਰੀਕ ਕੱਟਿਆ ਹੋਇਆ ਆਪਾਂ ਧਨੀਆ ਪਾ ਦਿੰਦੇ ਆ। ਧਨੀਆ ਪਾਤਾ ਤੇ ਲੋ ਜੀ, ਆਪਣੀ ਜਿਹੜੀ ਇਹ ਦਹੀਂ ਪਾਪੜੀ ਚਾਟ ਬਣ ਕੇ ਤਿਆਰ ਹੈ। ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ, ਟੇਸਟੀ ਬਣਦੀ। ਘਰ ਤੁਸੀਂ ਵੀ ਬਣਾ ਕੇ ਟਰਾਈ ਕਰਿਓ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੁਹਾਡੀ ਵੀ ਚਾਟ ਕਿਸ ਤਰ੍ਹਾਂ ਦੀ ਬਣੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much video ਦੇਖਣ ਲਈ।